ਜੈ Masih ਦੀ ਸਾਰਿਆਂ ਨੂੰ।
ਜੈ
ਸੋ ਮੈਂ ਅੱਜ ਤੁਹਾਡੇ ਨਾਲ ਖੁਦਾ ਦਾ ਵਚਨ ਸ਼ੇਅਰ ਕਰਨ ਜਾ ਰਹੀ ਹਾਂ। ਜੋ ਅੱਜ ਦੇ ਟੌਪਿਕ ਦਾ ਨਾਮ ਹੈ, ਉਹ ਹੈ ਪਰਮੇਸ਼ਵਰ ਭਲਾ ਹੈ।
ਆਮੇਨ।
ਹਾਲੇਲੂਇਆ। ਸੋ ਮੈਂ ਧੰਨਵਾਦ ਕਰਦੀ ਹਾਂ, ਪਰਮੇਸ਼ਵਰ ਨੇ ਵਚਨ ਮੇਰੇ ਦਿਲ 'ਚ ਪਾਇਆ, ਮੇਰੇ ਮਨ 'ਚ ਪਾਇਆ, ਜੋ ਕਿ ਜੋ ਪਿਛਲੇ ਦਿਨਾਂ 'ਚ ਖੁਦਾ ਨੇ ਸਾਡੀਆਂ ਜ਼ਿੰਦਗੀਆਂ 'ਚ ਕੰਮ ਕੀਤੇ, ਸੱਚਮੁੱਚ ਉਹਨਾਂ ਕੰਮਾਂ ਨੂੰ ਦੇਖ ਕੇ ਸਾਨੂੰ ਪਤਾ ਲੱਗਦਾ ਕਿ ਖੁਦਾ ਭਲਾ ਆ, ਖੁਦਾ ਭਲਾਈ ਕਰਨ ਵਾਲਾ ਆ।
ਹਾਲੇਲੂਇਆ।
ਅਸੀਂ ਖੁਦਾ ਤੇ ਈਮਾਨ ਕਰਦੇ ਹਾਂ ਕਿ ਖੁਦਾ ਭਲਾ ਆ ਸਾਡਾ। ਸੋ ਸਾਨੂੰ ਕਿਸ ਤਰ੍ਹਾਂ ਪਤਾ ਲੱਗਦਾ ਕਿ ਜਦੋਂ ਅਸੀਂ ਵਚਨ 'ਚ ਪੜ੍ਹਦੇ ਹਾਂ? ਸੋ ਮੈਂ ਸਾਰੇ ਆਪਾਂ ਪੜ੍ਹਾਂਗੇ ਜ਼ਬੂਰਾਂ ਦੀ ਪੋਥੀ, ਉਹਦਾ ਚੌਂਤੀ ਅਧਿਆਏ, ਔਰ ਉਹਦੀ ਅਸੀਂ ਜਦੋਂ ਨੌ ਆਇਤ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਲਿਖਿਆ ਆ, ਅਸੀਂ ਜਦੋਂ ਪੜ੍ਹਾਂਗੇ ਉਸ ਵਿੱਚੋਂ ਦੇਖਦੇ ਹਾਂ, ਚੱਖੋ ਤੇ ਵੇਖੋ ਭਈ ਯਹੋਵਾ ਭਲਾ ਹੈ, ਧੰਨ ਹੈ ਉਹ ਪੁਰਖ ਜੋ ਉਸ ਵਿੱਚ ਪਨਾਹ ਲੈਂਦਾ ਹੈ।
ਆਮੇਨ।
ਹਾਲੇਲੂਇਆ। ਸੋ ਵਚ ਖੁਦਾ ਦੇ ਵਚਨ 'ਚ ਲਿਖਿਆ ਹੈ ਕਿ ਖੁਦਾ ਜੋ ਖੁਦਾ ਦੇ ਕਲਾਮ ਆ, ਜੋ ਖੁਦਾ ਨੇ ਸਾਡੇ ਦੁਆਰਾ ਗੱਲਬਾਤ ਕਰ ਕੀਤੀ ਆ, ਉਹਦੇ ਵਿੱਚ ਪਰਮੇਸ਼ਵਰ ਨੇ ਖੁਦ ਕਿਹਾ ਹੈ ਕਿ ਚੱਖੋ, ਦੇਖੋ, ਖਾਓ।
ਹਾਲੇਲੂਇਆ।
ਚੱਖੋ ਮੀਨਸ ਟੇਸਟ ਕਰੋ ਕਿ ਦੇਖੋ ਮੈਂ ਭਲਾ ਆ। ਕਿਉਂਕਿ ਕਿਸੇ ਵੀ ਚੀਜ਼ ਨੂੰ ਜਾਣਨ ਤੋਂ ਪਹਿਲਾਂ ਬਹੁਤ ਜ਼ਰੂਰੀ ਹੁੰਦਾ ਕਿ ਉਹਨੂੰ ਪਰਖਿਆ ਜਾਵੇ, ਉਹਨੂੰ ਦੇਖਿਆ ਜਾਵੇ, ਫੇਰ ਹੀ ਅਸੀਂ ਦੱਸ ਸਕਦੇ ਹਾਂ ਕਿ ਇਹ ਚੀਜ਼ ਬੁਰੀ ਆ ਜਾਂ ਚੰਗੀ ਆ। ਜਾਂ ਜੋ ਅਸੀਂ ਅਗਰ ਕੋਈ ਖਾਣਾ ਵੀ ਬਣਾਉਂਦੇ ਹਾਂ ਤੇ ਉਹ ਅਸੀਂ ਟੇਸਟ ਕਰਕੇ ਦੇਖਦੇ ਹਾਂ ਕਿ ਉਹ ਸਵਾਦ ਬਣਿਆ ਜਾਂ ਨਹੀਂ ਬਣਿਆ। ਲੇਕਿਨ ਉਹ ਕੀ ਆ, ਉਹ ਟੇਸਟ ਕਰਨ ਤੋਂ ਬਾਅਦ ਸਾਨੂੰ ਪਤਾ ਚੱਲਦਾ। ਇੱਥੇ ਇੱਕ ਬੜੀ ਅਜੀਬ ਚੀਜ਼ ਆ ਕਿ ਖੁਦਾ ਨੇ ਸਾਨੂੰ ਕਿਹਾ ਤਾਂ ਚੱਖਣ ਲਈ ਆ, ਪਰ ਉਸ ਤੋਂ ਪਹਿਲਾਂ ਹੀ ਖੁਦਾ ਨੇ ਕਹਿਤਾ ਕਿ ਮੈਂ ਭਲਾ ਆ। ਉਹ ਸੱਚਮੁੱਚ ਖੁਦਾ ਭਲਾ ਆ, ਕਿਉਂਕਿ ਕਈ ਵੇਲੇ ਹੁੰਦਾ ਆ ਸਾਡੇ ਮਨ 'ਚ ਅਸੀਂ ਅਸੀਂ ਖੁਦਾ ਨੂੰ ਪਰਖਦੇ ਆ, ਲੇਕਿਨ ਪਰਖਣਾ ਵੀ ਜ਼ਰੂਰੀ ਆ, ਲੇਕਿਨ ਜ਼ਰੂਰੀ ਆ ਕਿ ਖੁਦਾ ਨੇ ਸਭ ਤੋਂ ਪਹਿਲਾਂ ਹੀ ਸਾਨੂੰ ਦੱਸ ਦਿੱਤਾ, ਪਰਖਣ ਤੋਂ ਪਹਿਲਾਂ ਹੀ ਖੁਦਾ ਨੇ ਸਾਨੂੰ ਦੱਸ ਦਿੱਤਾ, ਚੱਖੋ ਵੇਖੋ ਪਈ ਮੈਂ ਭਲਾ ਹਾਂ। ਸੱਚਮੁੱਚ ਖੁਦਾ ਭਲਾ ਆ, ਖੁਦਾ ਭਲਾਈ ਦੇ ਕੰਮ ਕਰਨ ਵਾਲਾ ਪਰਮੇਸ਼ਵਰ ਆ ਨਾ, ਕਿਉਂਕਿ ਪਰਮੇਸ਼ਰ ਦੇ ਅੱਗੇ ਵਚਨ 'ਚ ਲਿਖਿਆ, ਧੰਨ ਹੈ ਪੁਰਖ ਜੋ ਉਸ ਦੀ ਪਨਾਹ ਲੈਂਦਾ ਹੈ। ਹਾਲੇਲੂਇਆ। ਸੋ ਸੱਚਮੁੱਚ ਅਸੀਂ ਧੰਨ ਆ, ਅਸੀਂ ਖੁਦਾ ਨੂੰ ਪਨਾਹ ਲੈਣਾ ਜਦੋਂ ਅਸੀਂ ਖੁਦਾ ਨੂੰ ਸਵੀਕਾਰ ਕਰ ਲੈਂਦੇ ਆ, ਖੁਦਾ ਨੂੰ ਅਸੀਂ ਜਿਹੜਾ ਆਪਣਾ ਆਤਮਿਕ ਪਿਤਾ ਮੰਨ ਲੈਂਦੇ ਆ।
ਹਾਲੇਲੂਇਆ।
ਜਦੋਂ ਅਸੀਂ ਖੁਦਾ ਦੇ ਵਿੱਚ ਆਉਂਦੇ ਆ, ਜਾਂ ਜਿਸ ਤਰ੍ਹਾਂ ਵੀ ਅਸੀਂ ਸਾਰੇ ਆ, ਅਸੀਂ ਸਭ ਖੁਦਾ ਨੂੰ ਮੰਨਣ ਵਾਲੇ ਨਹੀਂ ਸੀ ਪਹਿਲਾਂ, ਲੇਕਿਨ ਅਸੀਂ ਜਦੋਂ ਖੁਦਾ ਨੂੰ ਜਾਣਿਆ, ਅਸੀਂ ਉਹਨੂੰ ਪਹਿਚਾਣਿਆ ਕਿ ਸੱਚਮੁੱਚ ਉਹੀ ਜ਼ਿੰਦਾ ਖੁਦਾ ਆ। ਜਦੋਂ ਅਸੀਂ ਮੰਨਿਆ, ਅਸੀਂ ਧੰਨ ਆ, ਕਿਉਂਕਿ ਖੁਦਾ ਦੀ ਅਸੀਂ ਪਨਾਹ ਵਿੱਚ ਆਏ ਆ ਨਾ। ਅਸੀਂ ਆਪਣੇ ਆਪ ਨੂੰ ਧੰਨ ਮੰਨਦੇ ਆ ਕਿ ਖੁਦਾ ਨੇ ਸਾਨੂੰ ਚੁਣਿਆ ਆ, ਅਸੀਂ ਉਹਦੇ ਕੋਲ ਆਏ ਆ ਨਾ। ਤੇ ਜਦੋਂ ਆਪਾਂ ਇਹਦੀ ਸੱਤ ਆਇਤ ਦੇਖਦੇ ਆ, ਉੱਪਰ ਜਾਂਦੇ ਆ, ਇਹਦੀ ਅੱਠ ਆਇਤ ਆਪਾਂ ਪੜ੍ਹਦੇ ਆ, ਉਹਦੇ ਵਿੱਚ ਦੇਖੋ ਲਿਖਿਆ, ਜਦੋਂ ਅਸੀਂ ਖੁਦਾ ਨੂੰ ਜਾਣਦੇ ਆ ਜਾਂ ਕੀ ਹੁੰਦਾ ਆ ਅਸੀਂ ਦੇਖਦੇ ਆ, ਪਰ ਪਤਾ ਕਿੱਦਾਂ ਲੱਗੂ ਕਿ ਖੁਦਾ ਭਲਾ ਆ? ਕਿਉਂਕਿ ਖੁਦਾ ਅਗਰ ਸਾਡੀ ਜ਼ਿੰਦਗੀ 'ਚ ਭਲਾਈ ਕਰਨਾ ਚਾਹੁੰਦਾ ਤੇ ਉਹਦੇ ਲਈ ਸਾਨੂੰ ਵੀ ਕੁਝ ਕਰਨਾ ਪੈਣਾ ਹੈ। ਅਗਰ ਅਸੀਂ ਚਾਹੁੰਦੇ ਹਾਂ ਕਿ ਖੁਦਾ ਸਾਡੀਆਂ ਜ਼ਿੰਦਗੀਆਂ 'ਚ ਕੰਮ ਕਰੇ, ਕਿਉਂਕਿ ਖੁਦਾ ਤਾਂ ਭਲਾ ਹੈ ਹੀ ਹੈ, ਉਹਨੇ ਤਾਂ ਭਲਾਈ ਸਾਡੇ ਨਾਲ ਕਰਨੀ ਹੀ ਕਰਨੀ ਆ। ਕਿਉਂਕਿ ਚਾਹੇ ਦੁਨਿਆਵੀ ਵੀ ਸਾਡੇ ਮਾਂ-ਬਾਪ ਆ, ਕਈ ਵੇਲੇ ਅਸੀਂ ਬੁਰੇ ਕੰਮ ਵੀ ਕਰਦੇ ਹਾਂ, ਕੋਈ ਵੇਲੇ ਅਸੀਂ ਉਹਨਾਂ ਦੀ ਅਣਆਗਿਆਕਾਰੀ ਵੀ ਕਰ ਦਿੰਦੇ ਹਾਂ, ਲੇਕਿਨ ਫਿਰ ਵੀ ਕੀ ਉਹ ਸਾਡਾ ਭਲਾ ਸੋਚਦੇ ਆ ਨਾ, ਸਾਡੇ ਲਈ ਭਲਾ ਹੀ ਸੋਚਦੇ। ਕਦੀ ਵੀ ਜੇ ਦੁਨਿਆਵੀ ਮਾਂ-ਬਾਪ ਆਪਣੇ ਬੱਚਿਆਂ ਲਈ ਬੁਰਾ ਨਹੀਂ ਸੋਚ ਸਕਦੇ, ਤਾਂ ਸੋਚੋ ਖੁਦਾ ਕਿੰਨਾ ਮਹਾਨ ਆ, ਜਿਹਨੇ ਸਾਨੂੰ ਬਣਾਇਆ, ਜਿਹਨੇ ਸਾਡੇ ਮਾਂ ਪਿਓ ਨੂੰ ਵੀ ਬਣਾਇਆ ਆ, ਤੇ ਉਹ ਸਾਡਾ ਕਿੰਨਾ ਸੋਚਦਾ ਹੋਊਗਾ ਨਾ। ਤੇ ਖੁਦਾ ਦੇ ਵਚਨ 'ਚ ਵੀ ਲਿਖਿਆ, ਇੱਕ ਮਾਂ ਦੁੱਧ ਪੀਂਦੇ ਬੱਚੇ ਨੂੰ ਛੱਡ ਸਕਦੀ, ਲੇਕਿਨ ਮੈਂ ਤੁਹਾਨੂੰ ਕਦੀ ਵੀ ਅਨਾਥ ਨਹੀਂ ਛੱਡਾਂਗਾ।
ਨਹੀਂ ਛੱਡਾਂਗਾ।
ਸੋ ਖੁਦਾ ਸਾਨੂੰ ਬਹੁਤ ਪਿਆਰ ਕਰਦਾ ਹੈ। ਸੋ ਜਦੋਂ ਅਸੀਂ ਇਹਦੀ ਅੱਠ ਆਇਤ ਦੇਖਦੇ ਆ ਤਾਂ ਉਹਦੇ ਵਿੱਚ ਦੇਖਦੇ ਆ ਅਸੀਂ ਕੀ ਲਿਖਿਆ, ਯਹੋਵਾ ਦਾ ਦੂਤ ਉਸ ਤੋਂ ਸਾਰੇ ਡਰਨ ਵਾਲਿਆਂ ਦੇ ਦੁਆਰੇ ਡੇ- ਦੁਆਲੇ ਡੇਰਾ ਲਾਉਂਦਾ ਹੈ ਅਤੇ ਉਹਨਾਂ ਨੂੰ chutkara ਦਿੰਦਾ ਹੈ। ਹਾਲੇਲੂਇਆ। ਸੋ ਖੁਦਾ ਦੇ ਵਚਨ 'ਚ ਸਾਫ਼-ਸਾਫ਼ ਲਿਖਿਆ ਕਿ ਯਹੋਵਾ ਦਾ ਦੂਤ, ਜਿਹੜੇ ਖੁਦਾ ਤੋਂ ਡਰਦੇ ਆ ਨਾ, ਖੁਦਾ ਆਪਣੇ ਦੂਤ ਨੂੰ, ਆਪਣੇ ਟਹਿਲੂਏ ਨੂੰ, ਆਪਣੇ ਸੇਵਾਦਾਰ ਨੂੰ ਸਾਡੀ ਸੇਵਾ ਵਿੱਚ ਲਗਾ ਦਿੰਦਾ ਹੈ।
ਹਾਲੇਲੂਇਆ।
ਦੇਖੋ ਖੁਦਾ ਕਿੱਡਾ ਮਹਾਨ ਆ, ਜਿਹੜੇ ਖੁਦਾ ਦੀ ਸੇਵਾ ਕਰ ਰਹੇ ਆ। ਦੇਖੋ ਖੁਦਾ ਇਨਸਾਨ ਨੂੰ ਕਿੰਨਾ ਪਿਆਰ ਕਰਦਾ ਨਾ, ਉਹ ਉਹ ਦੂਤਾਂ ਤੋਂ, ਸਵਰਗਦੂਤਾਂ ਸਭ ਤੋਂ ਵੱਧ ਕੇ ਇਨਸਾਨ ਨੂੰ ਪਿਆਰ ਕਰਦਾ ਆ। ਉਹ ਦੇਖੋ ਜਿਹੜੇ ਸਵਰਗਦੂਤ ਉਹਦੀ ਸੇਵਾ 'ਚ ਲੱਗੇ ਹੋਏ ਆ ਸਵਰਗ ਵਿੱਚ, ਉਹ ਸਾਡੀ ਸੇਵਾ ਲਈ ਉਹਨੂੰ ਭੇਜ ਦਿੰਦਾ ਤਾਂ ਕਿ ਉਹ ਸਾਡੀ ਰਾਖੀ ਕਰਨ। ਉਹ ਚੌਵੀ ਘੰਟੇ ਸਾਡੇ ਇਰਦ ਗਿਰਦ ਪਹਿਰਾ ਲਾ ਕੇ ਰੱਖਦੇ ਆ ਕਿ ਤਾਂ ਕਿ ਕੋਈ ਵੀ ਸ਼ੈਤਾਨੀ ਕਿਸੇ ਵੀ ਤਰੀਕ ਦਾ ਕਿਸੇ ਵੀ ਤਰੀਕੇ ਨਾਲ ਸਾਡੇ ਤੇ ਅਟੈਕ ਨਾ ਹੋ ਸਕੇ। ਉਹਦੇ ਵਿੱਚ ਲਿਖਿਆ ਕਿ ਉਹ ਉਹ ਜਿਹੜੇ, ਪਰ ਉਹ ਕਰਦਾ ਕਦੋਂ? ਜਿਹੜੇ ਯਹੋਵਾ ਤੋਂ ਡਰਦੇ ਆ।
ਡਰਦੇ।
ਡਰਨਾ ਇਹ ਨਹੀਂ ਹੁੰਦਾ ਕਿ ਅਸੀਂ ਡਰਦੇ ਆ ਕਿ ਹਾਏ ਰੱਬ ਸਾਨੂੰ ਮਾਰ ਦੂ ਜਾਂ ਉਹ ਕਰ ਦੂ। ਡਰਨਾ ਇੱਕ ਹੁੰਦਾ ਰਿਸਪੈਕਟ, ਉਹਦੇ ਕੰਮਾਂ ਨੂੰ ਮੰਨਣਾ। ਜਦੋਂ ਅਸੀਂ ਕਿਸੇ ਚੀਜ਼ ਨੂੰ ਮੰਨਦੇ ਆ, ਇਹਦਾ ਮਤਲਬ ਅਸੀਂ ਉਹਦੇ ਤੋਂ ਡਰਦੇ ਆ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਸਾਨੂੰ ਮਾਰ ਦੇਗਾ ਜਾਂ ਕਰ ਦੇਗਾ ਨਾ। ਲੇਕਿਨ ਅਸੀਂ ਕੀ ਕਰਦੇ ਆ? ਅਸੀਂ ਖੁਦਾ ਤੋਂ ਡਰਦੇ ਹਾਂ ਕਿਉਂਕਿ ਅਸੀਂ ਖੁਦਾ ਨੂੰ ਪਿਆਰ ਕਰਦੇ ਆ। ਖੁਦਾ ਤੋਂ ਡਰਨਾ ਕੀ ਆ? ਜੋ ਖੁਦਾ ਨੇ ਜਿਹੜੀਆਂ ਚੀਜ਼ਾਂ ਸਾਨੂੰ ਕਹੀਆਂ ਕਿ ਉਹ ਅਸੀਂ ਨਾ ਕਰੀਏ, ਜੋ ਉਹਨਾਂ ਤੋਂ ਮਨਾ, ਜਿਹਨਾਂ ਚੀਜ਼ਾਂ ਤੋਂ ਮਨਾ ਕੀਤਾ ਆ ਉਹ ਅਸੀਂ ਉਹ ਨਾ ਕਰੀਏ, ਔਰ ਜਿਹੜੀਆਂ ਚੀਜ਼ਾਂ ਕਰਨ ਲਈ ਖੁਦਾ ਨੇ ਕਿਹਾ ਉਹ ਕਰੀਏ, ਉਹਨੂੰ ਹੀ ਡਰ ਕਹਿੰਦੇ ਆ ਖੁਦਾ ਦਾ। ਜ਼ਰੂਰੀ ਨਹੀਂ ਆ ਕਿ ਅਸੀਂ ਖੁਦਾ ਖੁਦਾ ਡਰਾਉਣਾ ਨਹੀਂ ਆ, ਖੁਦਾ ਕੋਈ ਡਰਾਉਣੀ ਚੀਜ਼ ਨਹੀਂ ਆ। ਖੁਦਾ ਸਾਡਾ ਆਤਮਿਕ ਪਿਤਾ, ਜਿੱਦਾਂ ਅਸੀਂ ਆਪਣੇ ਆਪਣੇ ਦੁਨਿਆਵੀ ਮਾਤਾ ਪਿਤਾ ਨਾਲ ਗੱਲ ਕਰਦੇ, ਇਸੇ ਤਰ੍ਹਾਂ ਅਸੀਂ ਖੁਦਾ ਨਾਲ ਵੀ ਗੱਲਬਾਤ ਕਰਦੇ, ਕਿਉਂਕਿ ਉਹ ਤਾਂ ਕਿਤੇ ਭਲਾ ਆ ਸਾਰਿਆਂ ਨਾਲੋਂ। ਸੋ ਉਹਨਾਂ ਨੇ ਲਿਖਿਆ ਦੇਖੋ ਉਹ ਉਹਨਾਂ ਦੇ ਆਲੇ ਦੁਆਲੇ ਇੱਕ ਡੇਰਾ ਲਗਾ ਲੈਂਦਾ, ਇੱਕ ਬ- ਇੱਕ ਹਿਸਾਬ ਦੀ ਇੱਕ ਬਾੜ ਲਗਾ ਲੈਂਦਾ ਤਾਂ ਕਿ ਕਿਸੇ ਵੀ ਤਰੀਕੇ ਦੀ ਕੋਈ ਸਾਨੂੰ ਪਰੇਸ਼ਾਨੀ ਨਾ ਹੋਵੇ। ਤੇ ਉਹਦੇ ਵਿੱਚ ਲਿਖਿਆ ਉਹ ਉਹਨਾਂ ਨੂੰ chutkara ਦਿੰਦਾ ਹੈ। chutkara ਕਿਹਨਾਂ ਚੀਜ਼ਾਂ ਤੋਂ? ਅਸੀਂ ਸਾਰੇ ਇਸ ਟਾਈਮ ਕਿਹਨਾਂ ਚੀਜ਼ਾਂ 'ਚ ਪਰੇਸ਼ਾਨੀਆਂ, ਮੁਸ਼ਕਿਲਾਂ, ਹਾਲਾਤ, ਕਿਸੇ ਨੂੰ ਕੰਮ ਦੀ ਪ੍ਰੋਬਲਮ ਆ, ਕਿਸੇ ਨੂੰ ਪੈਸੇ ਦੀ ਪ੍ਰੋਬਲਮ ਆ, ਕਿਸੇ ਨੂੰ ਫੈਮਿਲੀ ਪ੍ਰੋਬਲਮ ਆ, ਕਿਸੇ ਵੀ ਚੀਜ਼ ਤਰ੍ਹਾਂ ਬਿਮਾਰੀ ਆ। ਪਰ ਕੀ ਆ, ਜਦੋਂ ਖੁਦਾ ਦੇ ਜਦੋਂ ਅਸੀਂ ਭੈ ਮੰਨਦੇ ਆ ਤਾਂ ਖੁਦਾ ਜਿਹੜੇ ਦੂਤ ਜਿਹੜੇ ਉਹਦੇ ਟਹਿਲੂਏ ਸਾਡੇ ਆਲੇ ਦੁਆਲੇ ਭੇਜਦਾ ਨਾ, ਉਹਨਾਂ ਦਾ ਕੰਮ ਕੀ ਆ? ਸਾਨੂੰ chutkara ਉਹ ਦਿੰਦੇ ਆ ਹਰ ਚੀਜ਼ ਤੋਂ, ਪਰੇਸ਼ਾਨੀਆਂ ਤੋਂ, ਮੁਸ਼ਕਲਾਂ ਤੋਂ, ਹਾਲਾਤਾਂ ਤੋਂ। ਪਰ ਕੀ ਆ, ਸਾਨੂੰ ਖੁਦਾ ਦੇ ਭੈ ਵਿੱਚ ਰਹਿਣਾ ਚਾਹੀਦਾ। ਸੋ ਜਦੋਂ ਅਸੀਂ ਦੇਖਦੇ ਆ ਇਹਦੀ ਨੌ ਆਇਤ ਚ ਅੱਗੇ ਅਸੀਂ ਜਾਵਾਂਗੇ, ਜਦੋਂ ਅਸੀਂ ਦੇਖਦੇ ਹਾਂ ਉਹਦੀ ਨੌ ਆਇਤ 'ਚ ਕੀ ਲਿਖਿਆ, ਹੇ ਯਹੋਵਾ ਦੇ ਸੰਤੋ ਉਸ ਤੋਂ ਡਰੋ, ਕਿਉਂ ਜੋ ਜੋ- ਕਿਉਂ ਜੋ ਉਹਦੇ ਡਰਨ ਵਾਲਿਆਂ ਨੂੰ ਕੋਈ ਥੁੜ ਨਹੀਂ।
ਆਮੀਨ।
ਹਾਲੇਲੂਇਆ। ਸੋ, ਸੋ ਦੇਖੋ ਡਰ ਦਾ ਸ਼ਬਦ ਦੋ ਵਾਰੀ ਆ ਗਿਆ ਇਹਦੇ ਵਿੱਚ।
ਹਾਲੇਲੂਇਆ।
ਉੱਪਰ ਵੀ ਸੀ ਖੁਦਾ ਨੇ ਲਿਖਿਆ ਕਿ ਉਹਦੇ ਡਰਨ ਵਾਲਿਆਂ ਤੋਂ, ਤੇ ਪਰ ਅੱਗੇ ਕੀ ਕਿਹਾ ਖੁਦਾ ਨੇ ਕਿ ਹੇ ਯਹੋਵਾ ਦੇ ਸੰਤੋ ਉਹਦੇ ਡਰ ਤੋਂ ਡਰੋ, ਹਨਾ, ਉਹਦੇ ਤੋਂ ਡਰੋ, ਖੁਦਾ ਦੇ ਤੋਂ ਡਰੋ। ਪਰ ਕੀ ਹੈ, ਜਦੋਂ ਆਪਾਂ ਖੁਦਾ ਤੋਂ ਡਰਦੇ ਹਾਂ, ਕੀ ਕਹਿੰਦੇ ਲਿਖਿਆ ਉਹਦੇ ਵਿੱਚ ਕਿ ਉਹਨੂੰ ਕਿਸੇ ਵੀ ਚੀਜ਼ ਦੀ ਥੋੜ ਨਹੀਂ ਹੋਊਗੀ।
ਥੋੜ ਨਹੀਂ।
ਇਹ ਡਰ ਭੈ, ਜਿੱਦਾਂ ਆਪਾਂ ਪਹਿਲਾਂ ਵੀ ਇਸ ਚੀਜ਼ ਤੇ ਗੱਲ ਕੀਤੀ ਹੋਈ ਕਿ ਖੁਦਾ ਦੇ ਗੱਲਾਂ ਨੂੰ ਮੰਨਣਾ, ਖੁਦਾ ਤੋਂ ਡਰਦੇ ਰਹਿਣਾ, ਖੁਦਾ ਤੋਂ ਮੰਗਦੇ ਰਹਿਣਾ, ਖੁਦਾ ਕਿ ਮੈਂ ਕੋਈ ਕੰਮ ਗਲਤ ਤਾਂ ਨਹੀਂ ਕਰ ਰਿਹਾ, ਮੈਂ ਜੋ ਕੁਛ ਉਹ ਤਾਂ ਨਹੀਂ ਤੇਰੇ ਤੋਂ ਅੱਗੇ। ਕਈ ਵੇਲੇ ਅਸੀਂ ਕੀ ਕਰਦੇ ਹਾਂ, ਅਸੀਂ ਦੁਖੀ ਪਰੇਸ਼ਾਨ ਹੁੰਨੇ ਆ, ਅਸੀਂ ਕਹਿਣ ਲੈਂਦੇ ਹਾਂ ਰੱਬਾ ਕੀ ਮੈਂ ਤੇਰਾ ਮਾੜਾ ਕੀਤਾ। ਆਪਾਂ ਸਾਰੇ ਬੋਲ ਦਿੰਦੇ ਹਾਂ ਮੈਂ ਹੀ ਕਿਉਂ ਮਾੜਾ, ਮੈਂ ਹੀ ਕਿਉਂ ਮਾੜੀ ਆ, ਜਾਂ ਮੈਂ ਹੀ ਮੈਂ ਮੇਰੇ ਨਾਲ ਰੱਬ ਦਾ ਕੀ ਵੈਰ ਆ, ਰੱਬ ਮੇਰੇ ਨਾਲ ਕਿਉਂ ਏਦਾਂ ਕਰਦਾ। ਪਰ ਨਹੀਂ, ਪਰ ਅਸੀਂ ਬਹੁਤ ਸਾਰੀ ਕਈ ਵੇਲੇ ਆ ਕੇ ਅਸੀਂ, ਮੈਂ ਵੀ ਆ, ਅਸੀਂ ਆਪਾਂ ਕਈ ਵੇਲੇ ਦੁਖੀ ਪਰੇਸ਼ਾਨ ਹੁੰਦੇ ਆ। ਨੈਚੁਰਲ ਜਿਹੀ ਗੱਲ ਆ, ਅਸੀਂ ਦੁਨਿਆਵੀ ਲੋਕ ਆ, ਅਸੀਂ ਕਈ ਵੇਲੇ ਦੁਖੀ ਹੋ ਕੇ ਇਹ ਚੀਜ਼ਾਂ ਬੋਲ ਦਿੰਦੇ ਆ। ਲੇਕਿਨ ਨਹੀਂ ਕੀ ਆ, ਖੁਦਾ ਤੇ ਸਾਨੂੰ ਵਿਸ਼ਵਾਸ ਰੱਖਣਾ ਚਾਹੀਦਾ, ਕਿਉਂਕਿ ਖੁਦਾ ਦੇ ਵਿੱਚ ਵਚਨ 'ਚ ਲਿਖਿਆ ਕਿ ਜੋ ਉਹਦੇ ਤੋਂ ਡਰਦੇ ਆ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਥੋੜ ਨਹੀਂ ਹੁੰਦੀ।
ਥੋੜ ਨਹੀਂ ਹੋਵੇਗੀ।
ਅੱਗੇ ਵਚਨ 'ਚ ਜਦੋਂ ਅਸੀਂ ਦਸ ਆਇਤ ਪੜ੍ਹਦੇ ਹਾਂ, ਉਹਦੇ ਵਿੱਚ ਲਿਖਿਆ ਸ਼ੇਰ ਬੱਚਿਆਂ ਨੂੰ ਸ਼ੇਰ ਦੇ ਬੱਚਿਆਂ ਨੂੰ ਘਾਟਾ ਪੈਂਦਾ ਤੇ ਭੁੱਖ ਲੱਗਦੀ ਹੈ, ਪਰ ਯਹੋਵਾ ਦੇ ਤਾਲਿਬਾਂ ਨੂੰ ਕਿਸੇ ਚੰਗੀ ਵਸਤ ਦੀ ਥੋੜ ਨਹੀਂ ਹੋਵੇਗੀ।
ਕਹਿੰਦਾ ਪਰ ਮੇਰੇ ਤਾਲਬਾਂ ਨੂੰ ਕਿਸੇ ਚੀਜ਼ ਦੀ ਥੋੜ ਨਹੀਂ ਹੋਵੇਗੀ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਸੋ ਇਹਦੇ ਵਿੱਚ ਇੱਕ ਚੀਜ਼ ਹੋਰ ਨੋਟ ਕਰਨ ਵਾਲੀ ਆ, ਉਹਦੇ ਉੱਤੇ ਪਹਿਲੀ ਜਦੋਂ ਆਪਾਂ ਨੌਵੀਂ ਆਇਤ 'ਚ ਲਿਖਿਆ ਸੀ, ਉਹਦੇ ਵਿੱਚ ਲਿਖਿਆ ਸੀ ਡਰਨ ਵਾਲਿਆਂ ਨੂੰ ਕੋਈ ਥੋੜ ਨਹੀਂ, ਤੇ ਉਸ ਤੋਂ ਅੱਗੇ ਕੀ ਲਿਖਿਆ, ਯਹੋਵਾ ਦੇ ਤਾਲਬਾਂ ਨੂੰ ਕਿਸੇ ਚੰਗੀ ਵਸਤ ਦੀ ਥੋੜ ਨਹੀਂ।
ਚੰਗਾ।
ਹਾਲੇਲੂਇਆ।
ਹਾਲੇਲੂਇਆ।
ਬਹੁਤ ਚੀਜ਼ਾਂ ਆ ਜੋ ਹੋ ਸਕਦਾ ਦੁਨਿਆਵੀ ਚੀਜ਼ਾਂ ਸਾਡੀਆਂ ਪੂਰੀਆਂ, ਅਸੀਂ ਖੁਦ ਵੀ ਕੋਸ਼ਿਸ਼ ਕਰ ਲੈਣੀ, ਆਹ ਮਿਲ ਜਾਵੇ, ਉਹ ਮਿਲ ਜਾਵੇ, ਆਹ ਮਿਲ ਜਾਵੇ, ਅਸੀਂ ਉਹ ਚੀਜ਼ਾਂ ਕਰ ਵੀ ਲੈਂਦੇ ਹਾਂ, ਲੇਕਿਨ ਸਾਡਾ ਖੁਦਾ ਕੀ ਆ, ਸਾਨੂੰ ਚੰਗੀਆਂ ਚੀਜ਼ਾਂ ਨਾਲ ਨਿਵਾਜ਼ਦਾ ਆ।
ਆਮੀਨ।
ਅਸੀਂ ਕਈ ਵੇਲੇ ਸੋਚਦੇ ਹਾਂ, ਹਾਏ ਖੁਦਾ ਨੇ ਮੇਰੇ ਕੋਲ ਇਹ ਚੀਜ਼ ਕੰਮ ਲੈ ਲਿਆ, ਹਾਏ ਆਹ ਮੈਨੂੰ ਕੰਮ ਚਾਹੀਦਾ ਸੀ ਪਰ ਮੈਨੂੰ ਇਹ ਕੰਮ ਮਿਲਿਆ ਨਹੀਂ, ਮੈਨੂੰ ਆਹ ਕੰਮ ਚਾਹੀਦਾ। ਪਰ ਅਸੀਂ ਕੀ ਆ, ਅਸੀਂ ਆਪਣਾ ਦਿਮਾਗ ਯੂਜ਼ ਕਰਦੇ ਹਾਂ, ਲੇਕਿਨ ਅਸੀਂ ਇਹ ਨਹੀਂ ਸੋਚਦੇ ਉਹਦੇ ਪਿੱਛੇ ਯਹੋਵਾ ਜਾਂ ਰੱਬ ਸਾਡੇ ਦੀ ਕੀ ਮਰਜ਼ੀ ਆ। ਕਿਉਂਕਿ ਯਹੋਵਾ ਦੇ ਵਚਨ 'ਚ ਲਿਖਿਆ, ਪਹਿਲਾਂ ਉਹਨਾਂ ਨੇ ਲਿਖਿਆ ਕਿ ਕਿਸੇ ਚੀਜ਼ ਦੀ ਥੋੜ ਨਹੀਂ, ਦੂਸਰੀ ਗੱਲ ਚੰਗੀ ਵਸਤ, ਚੰਗੀਆਂ ਵਸਤਾਂ ਨਾਲ ਸਾਨੂੰ ਸਾਡਾ ਖੁਦਾ ਦਿੰਦਾ ਆ। ਕਦੀ ਵੀ ਸਾਨੂੰ, ਕਿਉਂਕਿ ਖੁਦਾ ਸਾਡਾ ਜਾਣਦਾ ਕਿ ਸਾਨੂੰ ਕਿਹਨਾਂ ਚੀਜ਼ਾਂ ਦੀ ਜ਼ਰੂਰਤ ਆ, ਹਨਾ। ਕਈ ਵੇਲੇ ਅਸੀਂ ਚੀਜ਼ਾਂ ਕੁਛ ਮੰਗ ਲੈਂਦੇ ਇੱਦਾਂ ਦੀਆਂ ਜਿਹੜੀਆਂ ਸਾਡੇ ਲਈ ਚੰਗੀਆਂ ਨਹੀਂ ਹੁੰਦੀਆਂ। ਜੋ ਆਪਾਂ ਐਗਜ਼ਾਮਪਲ ਤੌਰ 'ਤੇ ਦੇਖ ਸਕਦੇ ਹਾਂ, ਕੋਈ ਛੋਟਾ ਬੱਚਾ ਆ, ਉਹ ਹੁਣ ਜਾ ਕੇ ਅਗਰ ਸ਼ੋਪ 'ਤੇ ਕਵੇ ਕਿ ਕਿਸੇ ਵੀ ਗਨ ਸ਼ੋਪ 'ਤੇ ਚੱਲ ਜਾਵੇ, ਮੈਨੂੰ ਗਨ ਚਾਹੀਦੀ ਆ, ਤਾਂ ਕੀ ਉਹਦਾ ਪਿਤਾ ਉਹਨੂੰ ਗਨ ਲੈ ਕੇ ਦੇਵੇਗਾ ਓਰੀਜਨਲ ਵਾਲੀ? ਕਿਉਂਕਿ ਪਤਾ ਉਹਨੂੰ ਇਹ ਤੋਂ ਨੁਕਸਾਨ ਹੈ, ਇਹ ਕਿਸੇ ਦਾ ਕਰ ਸਕਦਾ ਜਾਂ ਆਪਣਾ ਕਰ ਸਕਦਾ। ਇਸੇ ਤਰ੍ਹਾਂ ਸਾਡਾ ਪਿਤਾ ਹੈ, ਉਹਨੂੰ ਪਤਾ ਹੈ ਸਾਨੂੰ ਕਿਹਨਾਂ ਚੀਜ਼ਾਂ ਦੀ ਜ਼ਰੂਰਤ ਆ, ਜ਼ਰੂਰਤ ਨਹੀਂ ਬਲਕਿ ਚੰਗੀਆਂ ਚੀਜ਼ਾਂ ਦੀ ਜ਼ਰੂਰਤ ਆ ਸਾਨੂੰ, ਤੇ ਖੁਦਾ ਸਾਨੂੰ ਉਹੀ ਚੀਜ਼ਾਂ ਮੁਹੱਈਆ ਕਰਵਾਉਂਦਾ।
ਆਮੀਨ।
ਤੁਸੀਂ ਨਿਰਾਸ਼ ਨਾ ਹੋਇਆ ਕਰੋ ਜਦੋਂ ਖੁਦਾ ਦੇ ਇੱਕ ਅਗਰ ਸਾਡੀ ਜ਼ਿੰਦਗੀ 'ਚ ਕੋਈ ਇੱਦਾਂ ਦੀ ਚੀਜ਼ ਹੁੰਦੀ ਆ ਕਿ ਅਸੀਂ ਪਛਤਾਵਾ ਕਰਦੇ, ਸਾਨੂੰ ਮਿਲੀ ਨਹੀਂ, ਇਹ ਨਹੀਂ ਮਿਲੀ ਜਾਂ ਉਹ ਨਹੀਂ ਮਿਲਿਆ, ਉਹਦੇ ਪਿੱਛੇ ਖੁਦਾ ਦਾ ਇੱਕ ਮਕਸਦ ਹੁੰਦਾ, ਕਿਉਂਕਿ ਖੁਦਾ ਨੇ ਸਾਡੇ ਲਈ ਬੈਟਰ ਚੀਜ਼ ਰੱਖੀ ਹੁੰਦੀ ਹੈ। ਸੋ ਕਦੀ ਵੀ ਉਸ ਚੀਜ਼ ਨੂੰ ਹੋ ਕੇ ਨਿਰਾਸ਼ ਨਾ ਹੋਇਆ ਕਰੋ ਕਿ ਖੁਦਾ ਨੇ ਮੈਨੂੰ ਕਿਉਂ ਨਹੀਂ ਦਿੱਤਾ।
ਆਮੀਨ।
ਸੋ ਇਹਦੀ ਜਦੋਂ ਅਸੀਂ ਆਪਾਂ ਪੰਦਰਾਂ ਇੱਕ ਪੜ੍ਹਦੇ ਹਾਂ ਤਾਂ ਲਿਖਿਆ, ਯਹੋਵਾ ਦੀਆਂ ਅੱਖੀਆਂ ਧਰਮੀਆਂ ਉੱਤੇ ਅਤੇ ਉਹਦੇ ਕੰਨ ਉਹਨਾਂ ਦੀ ਦੁਹਾਈ ਵੱਲ ਹਨ। ਹਾਲੇਲੂਇਆ।
ਹਾਲੇਲੂਇਆ।
ਯਹੋਵਾ ਦੀਆਂ ਅੱਖੀਆਂ ਧਰਮੀਆਂ ਤੇ। ਧਰਮੀ ਕਿਹੜੇ ਆ? ਜਿਹੜੇ ਖੁਦਾ ਨੂੰ ਮੰਨਣ ਵਾਲੇ ਲੋਕ ਆ। ਜਦੋਂ ਅਸੀਂ ਖੁਦਾ ਨੂੰ ਮੰਨਦੇ ਆ ਤਾਂ ਅਸੀਂ ਧਰਮੀ ਠਹਿਰਾਏ ਜਾਂਦੇ ਆ, ਪਰ ਉਹਦੇ ਲਈ ਕੁਛ ਚੀਜ਼ਾਂ ਦੀ ਸਾਨੂੰ ਜ਼ਰੂਰਤ ਹੁੰਦੀ ਆ ਅੱਗੇ ਕਰਨ ਦੀ, ਕਿਉਂਕਿ ਉਹ ਜੇ ਅਸੀਂ ਇਹ ਗੱਲਾਂ ਕਰਾਂਗੇ ਤਾਂ ਟੌਪਿਕ ਲੰਬਾ ਹੋ ਜਾਣਾ ਆ। ਤੇ ਲੇਕਿਨ ਕੀ ਆ, ਯਹੋਵਾ ਦੇ ਵਚਨ 'ਚ ਲਿਖਿਆ ਕਿ ਜਿਹੜੇ ਧਰਮੀ ਆ ਲੋਕ, ਖੁਦਾ ਦੀ ਨਿਗਾਹ ਜਿਹੜੀ ਚੌਵੀ ਘੰਟੇ ਸਾਡੇ ਤੇ ਲੱਗੀ ਰਹਿੰਦੀ। ਅਸੀਂ ਸੋ ਵੀ ਜਾਂਦੇ ਹਾਂ ਨਾ, ਅਗਰ ਅਸੀਂ ਸੁੱਤੇ ਵੀ ਹੁੰਦੇ ਹਾਂ ਤਾਂ ਖੁਦਾ ਸਾਨੂੰ ਦੇਖ ਰਿਹਾ ਹੁੰਦਾ ਹੈ, ਕਿਉਂਕਿ ਉਹਦੀ ਨਿਗਾਹ ਸਾਡੇ ਤੇ ਆ। ਉਹਨੇ ਆਪਣੇ ਸਵਰਗਦੂਤਾਂ ਦੀਆਂ ਵਾੜਾਂ ਲਗਾਈਆਂ ਹੋਈਆਂ ਸਾਡੇ ਤੇ, ਜਿਹੜੀ ਚੌਵੀ ਘੰਟੇ ਸਾਡੀ ਰਾਖੀ ਕਰਦੀ ਆ। ਉਹਨੇ ਕਿਹਾ ਕਿ ਉਹਨਾਂ ਦੀ ਜਿਹੜੇ ਖੁਦਾ ਦੇ ਕੰਨ ਉਹਨੇ ਦੁਹਾਈ ਵੱਲ। ਜਦੋਂ ਅਸੀਂ ਅਸੀਂ ਸੋਚਦੇ ਹਾਂ ਨਾ ਕਿ ਅਸੀਂ ਰੋ ਕੇ ਆਪਾਂ ਕਹਿੰਦੇ ਹਾਂ ਦੁਹਾਈ ਦੇਣ ਦੇਈ ਮੈਂ, ਹਨਾ, ਦੁਹਾਈ ਦੇਣੀ। ਦੁਹਾਈ ਮੀਨਸ ਜਦੋਂ ਆਪਾਂ ਕਦੋਂ ਰੋਂਦੇ ਹਾਂ ਕਿਸੇ ਚੀਜ਼ ਨੂੰ ਲੈ ਕੇ, ਖੁਦਾ ਦੇ ਅੱਗੇ ਦੁਹਾਈ ਦਿੰਦੇ ਹਾਂ, ਖੁਦਾ ਮੇਰੇ ਨਾਲ ਇੱਦਾਂ ਹੋ ਗਿਆ ਮੇਰੇ ਨਾਲ। ਪਰ ਅਸੀਂ ਇਹ ਨਾ ਸੋਚੀਏ ਕਿ ਖੁਦਾ ਮੇਰੀ ਖਰੇ ਸੁਣ ਨਹੀਂ ਰਿਹਾ, ਲੇਕਿਨ ਖੁਦਾ ਦੇ ਵਚਨ 'ਚ ਲਿਖਿਆ ਕਿ ਮੇਰੇ ਕੰਨ ਤੁਹਾਡੀ ਦੁਹਾਈ ਵੱਲ ਹਨ। ਸੋ ਕਦੀ ਵੀ ਇਹ ਚੀਜ਼ ਸੋਚਿਆ ਨਾ ਕਰੋ ਕਿ ਖੁਦਾ ਨੇ ਮੇਰੀ ਅਣਸੁਣੀ ਕਰਤੀ ਜਾਂ ਨਹੀਂ, ਲੇਕਿਨ ਖੁਦਾ ਕੀ ਕਰਦਾ ਆ, ਸਾਡੀਆਂ ਚੌਵੀ ਘੰਟੇ ਸਾਡੇ ਉੱਤੇ ਅੱਖਾਂ ਲਾ ਕੇ ਬੈਠਾ, ਸਾਡੇ ਤੇ ਕੰਨ ਲਾ ਕੇ ਬੈਠਾ।
ਲੱਗੇ
ਕਿਉਂਕਿ ਇੱਕ ਬੜਾ ਸੋਹਣਾ ਗੀਤ ਆ ਖੁਦਾ ਦਾ, ਗੀਤ ਆ ਜਿਹਦੇ ਵਿੱਚ ਲਿਖਿਆ ਕਿ ਤੇਰਾ ਕੰਨ ਇੰਨਾ ਭਾਰੀ ਨਹੀਂ ਜੋ ਮੇਰੀ ਦੁਆ ਨਾ ਸੁਣੇ। ਸਭ ਨੇ ਉਹ ਸੁਣਿਆ ਹੋਣਾ ਆ, ਬਹੁਤ ਸੋਹਣਾ ਖੁਦਾ ਦਾ ਗੀਤ ਆ। ਲੇਕਿਨ ਕੀ ਆ, ਸਾਨੂੰ ਜ਼ਰੂਰਤ ਆ ਉਸ ਮੁਤਾਬਿਕ ਚੱਲਣ ਦੀ ਵੀ। ਅਜੇ ਅਸੀਂ ਚਾਹੁੰਦੇ ਹਾਂ ਕਿ ਖੁਦਾ ਸਾਡੀਆਂ ਜ਼ਿੰਦਗੀਆਂ 'ਚ ਕੰਮ ਕਰੇ, ਪਰ ਸਾਨੂੰ ਵੀ ਉਹ ਚੀਜ਼ਾਂ ਕਰਨੀਆਂ ਚਾਹੀਦੀਆਂ। ਤੇ ਜਦੋਂ ਅਸੀਂ ਇਹਦੀ ਅਠਾਰਾਂ ਅਠਾਰਾਂ ਦੇਖਦੇ ਹਾਂ, ਉਹਦੇ ਵਿੱਚ ਲਿਖਿਆ, ਯਹੋਵਾ ਟੁੱਟੇ ਦਿਲਾਂ ਵਾਲਿਆਂ ਦੇ ਨੇੜੇ ਹੈ ਅਤੇ ਕੁਚਲਿਆਂ ਆਤਮਿਆਂ ਨੂੰ ਬਚਾਉਂਦਾ ਹੈ। ਹਾਲੇਲੂਇਆ। ਸੋ ਦੇਖੋ, ਖੁਦਾ ਦੇ ਵਚਨ 'ਚ ਲਿਖਿਆ ਟੁੱਟੇ ਦਿਲ, ਕਿਉਂਕਿ ਖੁਦਾ ਹਮੇਸ਼ਾ ਉਹਨਾਂ ਨੂੰ ਚੁੱਕਦਾ। ਜਿੱਦਾਂ ਬ੍ਰਦਰ ਗੌਰਵ ਦੀ ਅੱਜ ਆਪਾਂ ਗਵਾਹੀ ਸੁਣੀ ਸੀ ਕਿ ਮੈਂ ਜ਼ੀਰੋ ਹਾਂ। ਖੁਦਾ ਜਿਹੜਾ ਆ ਉਹ ਮੂਰਖਾਂ ਨੂੰ ਚੁਣਦਾ ਹੈ ਨਾ, ਮੂਰਖਾਂ ਨੂੰ, ਟੁੱਟੇ ਦਿਲਾਂ ਨੂੰ, ਦੁਖੀ, ਪਰੇਸ਼ਾਨ, ਬਿਮਾਰਾਂ ਨੂੰ। ਅਗਰ ਕੋਈ ਸੁੱਖ 'ਚ ਆ ਤਾਂ ਮੈਨੂੰ ਲੱਗਦਾ ਨਹੀਂ ਕਿ ਜਦੋਂ ਆਪਾਂ ਵੀ ਸਾਰੇ ਸੁੱਖ 'ਚ ਸੀਗੇ ਤੇ ਅਸੀਂ ਖੁਦਾ ਨੂੰ ਯਾਦ ਵੀ ਕੀਤਾ ਹੋਵੇ, ਜਦੋਂ ਸਾਡੀਆਂ ਜ਼ਿੰਦਗੀਆਂ ਬੜੀਆਂ ਵਧੀਆ ਚੱਲਦੀਆਂ ਸੀ। ਪਰ ਜਦੋਂ ਅਸੀਂ ਸਾਰੇ, ਜਦੋਂ ਸਾਡੇ ਤੇ ਦੁੱਖ ਮੁਸੀਬਤ ਆਈ, ਅਸੀਂ ਫੇਰ ਹੀ ਖੁਦਾ ਨੂੰ ਲੱਭਣਾ ਸ਼ੁਰੂ ਕੀਤਾ, ਖੁਦਾ ਨੂੰ ਚੁਣਨਾ ਸ਼ੁਰੂ ਕੀਤਾ ਨਾ। ਫਿਰ ਅਸੀਂ ਦੇਖਿਆ ਕਿ ਖੁਦਾ ਕੋਲ ਭੱਜੀਏ, ਹੁਣ ਕਿਹੜਾ ਸੱਚਾ ਰੱਬ ਆ ਨਾ। ਤੇ ਕੀ ਹੈ ਖੁਦਾ, ਦੇਖੋ ਖੁਦਾ ਵੀ ਕਹਿੰਦਾ ਕਿ ਟੁੱਟੇ ਹੋਏ ਦਿਲਾਂ ਨੂੰ ਖੁਦਾ ਚੁਣਦਾ ਹੈ, ਟੁੱਟੇ ਹੋਏ ਦਿਲਾਂ ਦੀ ਖੁਦਾ ਸੁਣਦਾ ਆ। ਜੋ ਅਸੀਂ ਸਾਰੇ ਅੱਜ ਅਸੀਂ ਬਹੁਤ ਪਰੇਸ਼ਾਨੀਆਂ ਮੁਸ਼ਕਲਾਂ 'ਚ ਆ, ਪਰ ਜ਼ਰੂਰੀ ਆ ਖੁਦਾ ਨੂੰ ਪੁਕਾਰਦੇ ਰਹਿਣਾ, ਹਰ ਸਮੇਂ ਉਹਨੂੰ ਪੁਕਾਰਦੇ ਰਹੋ ਕਿ ਖੁਦਾ ਮੈਂ ਟੁੱਟਿਆ ਹੋਇਆ ਆ, ਮੈਂ ਕੁਛ ਨਹੀਂ ਕਰ ਸਕਦਾ। ਸੱਚਮੁੱਚ ਮੈਂ ਗੌਰਵ ਬ੍ਰਦਰ ਦੀ ਇੱਕ ਗਵਾਹੀ ਸੁ- ਹਮੇਸ਼ਾ ਇਹ ਗੱਲ ਕਹਿੰਦੇ ਹੁੰਦੇ ਕਿ ਮੈਂ ਜ਼ੀਰੋ ਆ, ਮੈਂ ਜ਼ੀਰੋ ਆ, ਹਨਾ। ਪਰ ਕੀ ਆ, ਖੁਦਾ, ਅਸੀਂ ਖੁਦਾ ਨੂੰ ਪਹਿਲ ਦਿੰਦੇ ਹਾਂ ਉਸ ਚੀਜ਼ ਵਿੱਚ, ਅਸੀਂ ਖੁਦਾ ਨੂੰ ਪਹਿਲ ਦਿੰਦੇ ਹਾਂ ਕਿ ਖੁਦਾ ਮੈਂ ਨਹੀਂ ਕੁਛ ਕਰ ਸਕਦਾ, ਮੇਰੇ 'ਚ ਇੰਨਾ ਉਹ, ਉਹ ਕੋਈ ਨਹੀਂ ਆ, ਸ਼ਕਤੀ ਨਹੀਂ ਆ, ਬਲ, ਲੇਕਿਨ ਤੂੰ ਕਰ ਸਕਦਾ ਹੈ ਨਾ। ਸੋ ਸੱਚਮੁੱਚ ਜਦੋਂ ਅਸੀਂ ਖੁਦਾ ਨੂੰ ਪਹਿਲ ਸਾਡੀਆਂ ਜ਼ਿੰਦਗੀਆਂ 'ਚ ਦਿੰਦੇ ਹਾਂ ਔਰ ਖੁਦਾ ਸਾਡੀਆਂ ਜ਼ਿੰਦਗੀਆਂ 'ਚ ਕੰਮ ਵੀ ਕਰਦਾ ਆ। ਸੋ ਅੱਗੇ ਖੁਦਾ ਦੇ ਵਚਨ 'ਚ ਜਦੋਂ ਅਸੀਂ ਦੇਖਦੇ ਹਾਂ, ਇਹਦੀ ਅਗਲੀ ਆਇਤ, ਉਹਦੇ ਵਿੱਚ ਲਿਖਿਆ, ਧਰਮੀ ਉੱਤੇ ਬਹੁਤ ਸਾਰੀਆਂ ਮੁਸੀਬਤਾਂ ਪੈਂਦੀਆਂ ਹਨ, ਪਰ ਯਹੋਵਾ ਉਹਨਾਂ ਸਭਨਾਂ ਤੋਂ ਉਸ ਨੂੰ ਛਡਾਉਂਦਾ ਹੈ। ਹਾਲੇਲੂਇਆ। ਸੱਚਮੁੱਚ ਅਸੀਂ ਇਨਸਾਨ ਲੋਕ ਆ, ਅਸੀਂ ਧਰਮੀ ਹਾਂ, ਚਾਹੇ ਅਸੀਂ ਰੱਬ ਨੂੰ ਮੰਨਣ ਵਾਲੇ ਹਾਂ।
Hallelujah.
ਜਿਸ ਤਰ੍ਹਾਂ ਦੁਨਿਆਵੀ ਲੋਕਾਂ ਤੇ ਮੁਸ਼ਕਲਾਂ ਪਰੇਸ਼ਾਨੀਆਂ ਆਉਂਦੀਆਂ, ਬਿਮਾਰੀਆਂ ਆਉਂਦੀਆਂ, ਸਾਡੇ ਤੇ ਵੀ ਆਉਂਦੀਆਂ ਆ, ਲੇਕਿਨ ਸਾਨੂੰ ਸਭ ਤੋਂ ਵੱਧ ਕੀ ਆ ਖੁਸ਼ੀ ਇਸ ਗੱਲ ਦੀ ਆ ਕਿ ਸਾਡੇ ਕੋਲ ਯਹੋਵਾ ਆ, ਜਿਹਦੇ ਕੋਲ ਸੱਚੀ ਤਸੱਲੀ ਆ।
Amen. Amen.
ਸੋ ਕਿਉਂਕਿ ਉਹ ਸਾਨੂੰ ਸ- ਤਸੱਲੀ ਦਿੰਦਾ, ਜਿਹੜੀ ਸਾਡੇ ਕੋਲ ਸ਼ਾਂਤੀ ਆ, ਸਾਡੇ ਕੋਲ ਪੀਸ ਆ ਕਿ ਸਾਨੂੰ ਪਤਾ ਆ ਅਸੀਂ ਕਿਸੇ ਨੂੰ ਸੁਣਾ ਸਕਦੇ ਆ।
Hallelujah.
ਬਹੁਤ ਸਾਰੇ ਲੋਕ ਆ ਜਿਹੜੇ ਜਿਹੜੇ ਰੱਬ ਨੂੰ ਮੰਨਦੇ ਨਹੀਂ ਆ ਜਾਂ ਨਹੀਂ ਆ ਜੋ Masih ਵਿੱਚ, ਲੇਕਿਨ ਕੀ ਆ ਉਹਨਾਂ ਕੋਲ ਕੋਈ ਹੈ ਨਹੀਂ ਜਿਹਨੂੰ ਉਹ ਜਾ ਕੇ ਦੁੱਖ ਦੱਸ ਸਕਣ। ਅਗਰ ਉਹ ਦੱਸਣਗੇ ਵੀ ਮੂਰਤੀਆਂ ਦੇ ਅੱਗੇ ਜਾ ਕੇ ਵੀ, ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਜਵਾਬ ਆਏਗਾ। ਲੇਕਿਨ ਸਾਨੂੰ ਬੜੀ ਮਾਣ ਵਾਲੀ ਗੱਲ ਆ, ਫਕਰ ਵਾਲੀ ਗੱਲ ਆ ਕਿ ਸਾਡੇ ਕੋਲ ਇੱਕ ਜਿੰਦਾ ਖੁਦਾ, ਐਸਾ ਖੁਦਾ ਆ ਜਿਹਨੂੰ ਅਸੀਂ ਆਪਣੀਆਂ ਜਾ ਕੇ ਜਦੋਂ ਪਰੇਸ਼ਾਨੀਆਂ ਮੁਸ਼ਕਲਾਂ ਹੱਲ ਸੁਣਾਉਂਦੇ ਆ ਨਾ, ਤੇ ਉਹ ਸਾਨੂੰ ਤਸੱਲੀ ਦਿੰਦਾ ਇੱਕ ਮਾਂ ਦੀ ਤਰ੍ਹਾਂ। ਸਾਨੂੰ ਇੱਦਾਂ ਲੱਗਦਾ ਹੈ ਕਿ ਅਸੀਂ ਆਪਣੇ ਜਿੱਦਾਂ ਬਾਪ ਨਾਲ ਗੱਲ ਕਰ ਸਕਦੇ ਨਾ, ਮੈਨੂੰ ਲੱਗਦਾ ਕਿ ਕਈ ਵੇਲੇ ਅਸੀਂ ਆਪਣੇ ਬਾਪ ਨਾਲ ਵੀ ਕੋਈ ਉੱਦਾਂ ਦੀਆਂ ਗੱਲਾਂ ਨਹੀਂ ਕਰ ਸਕਦੇ ਹੁੰਦੇ ਜਿੱਦਾਂ ਦੀਆਂ ਅਸੀਂ ਆਪਣੇ ਯਹੋਵਾ ਪਿਤਾ ਨਾਲ ਕਰ ਸਕਦੇ ਹਾਂ। ਸੋ ਸਾਨੂੰ ਜ਼ਰੂਰੀ ਆ ਉਹਨੂੰ ਆਪਣਾ ਦੋਸਤ, ਉਹਨੂੰ ਆਪਣਾ ਪਿਤਾ, ਉਹਨੂੰ ਆਪਣੀ ਮਾਂ, ਉਹਨੂੰ ਕੋਈ ਵੀ ਰਿਸ਼ਤਾ ਤੁਸੀਂ ਮੰਨ ਸਕਦੇ ਹੋ, ਲੇਕਿਨ ਉਹਦੇ ਨਾਲ ਗੱਲਾਂ ਕਰਨ ਦੀ ਜ਼ਰੂਰਤ ਆ, ਕਿਉਂਕਿ ਜਦੋਂ ਅਸੀਂ ਗੱਲਾਂ ਕਰਦੇ ਹਾਂ ਤਾਂ ਸੱਚਮੁੱਚ ਯਹੋਵਾ ਸਾਨੂੰ ਉਹਦੇ ਉੱਤਰ ਦਿੰਦਾ ਆ।
Amen.
ਸਾਨੂੰ ਸੱਚੀ ਤਸੱਲੀ ਆ ਜਿਹੜੀ ਉਹ ਰੱਬ ਵੱਲੋਂ ਮਿਲਦੀ ਆ। ਇਨਸਾਨਾਂ ਉੱਤੇ ਵਿਸ਼ਵਾਸ ਕਰਨਾ ਨਾ ਛੱਡ ਦਈਏ ਕਿ ਹਾਂ ਇਹ ਇਨਸਾਨ ਅਗਰ ਕਿਸੇ ਕੋਲ ਟੁੱਟਿਆ ਆਇਆ, ਮੇਰਾ ਦਿਲ ਕਿਸੇ ਕੋਲੋਂ ਟੁੱਟਿਆ, ਇਹਨੇ ਮੇਰੇ ਨਾਲ ਬੁਰਾ ਕੀਤਾ, ਇਹਨੇ ਮੇਰੇ ਨਾਲ ਮਾੜਾ ਕੀਤਾ।
ਲਾਸਟ ਰਾਤ ਮੇਰੀ ਸਿਸਟਰ ਵੀਰਪਾਲ ਨਾਲ ਵੀ ਗੱਲ ਹੋ ਰਹੀ ਸੀ, ਉਹ ਰੋ ਰਹੇ ਸੀ ਔਰ ਉਹ ਇਹੀ ਗੱਲ ਅਸੀਂ ਕਰ ਰਹੇ ਸੀ ਕਿ ਖੁਦਾ ਜਿਹੜਾ ਨਾ ਤਸੱਲੀ ਉਹ ਖੁਦਾ ਦਿੰਦਾ ਆ, ਕਿਉਂਕਿ ਕਈ ਵੇਲੇ ਹੁੰਦਾ ਆ ਸਾਨੂੰ ਕੋਈ ਚੀਜ਼ ਬੋਲ ਦਿੰਦਾ, ਅਸੀਂ ਅਸੀਂ ਹਰਟ ਹੋ ਜਾਂਦੇ ਹਾਂ, ਉਸ ਚੀਜ਼ ਤੋਂ ਅਸੀਂ ਰੋਂਦੇ ਹਾਂ, ਅਸੀਂ ਰੋਣ ਲੱਗ ਪੈਂਦੇ ਹਾਂ ਨਾ ਕਿ ਇਹਨੇ ਮੈਨੂੰ ਇੱਦਾਂ ਕਿਉਂ ਕਿਹਾ।
ਤਸੱਲੀ।
ਲੇਕਿਨ ਨਹੀਂ, ਜਿਹੜਾ ਖੁਦਾ ਆ ਸਾਨੂੰ ਚੁਣਦਾ ਹੈ ਨਾ, ਟੁੱਟੇ ਦਿਲਾਂ ਨੂੰ ਚੁਣਦਾ ਆ, ਜਿਹੜੇ ਟੁੱਟੇ ਦਿਲਾਂ ਦੇ ਹੋਏ ਆ। ਕਿ ਜ਼ਰੂਰੀ ਆ ਕਿ ਖੁਦਾ ਨਾਲ ਗੱਲਾਂ ਬਾਤਾਂ ਕਰੀਏ, ਲੋਕਾਂ ਤੇ ਨਹੀਂ ਬਲਕਿ ਖੁਦਾ ਤੇ ਵਿਸ਼ਵਾਸ ਕਰੀਏ ਕਿ ਖੁਦਾ ਮੇਰੇ ਨਾਲ ਆ।
ਆਮੀਨ।
ਸੋ ਅਸੀਂ ਇਹਦੀ ਅਗਲੀ ਵੀਹ ਆਇਤ ਪੜ੍ਹਦੇ ਹਾਂ, ਜਦੋਂ ਉਹਦੇ ਵਿੱਚ ਲਿਖਿਆ ਹੈ, ਉਹ ਉਸ ਦੀਆਂ ਸਾਰੀਆਂ ਹੱਡੀਆਂ ਦਾ ਰਾਖਾ ਹੈ, ਉਹਨਾਂ ਵਿੱਚੋਂ ਇੱਕ ਵੀ ਨਹੀਂ ਤੋੜੀ ਜਾਂਦੀ।
ਆਮੀਨ। ਆਮੀਨ।
ਹਾਲੇਲੂਇਆ। ਖੁਦਾ ਨੂੰ ਸਾਡੀ ਪੂਰੇ ਇਹਦੇ ਵਿੱਚ ਲਿਖਿਆ ਹਰ ਇੱਕ ਹਿੱਸੇ ਦੀ ਫਿਕਰ ਆ ਖੁਦਾ ਨੂੰ, ਚਾਹੇ ਉਹ ਜ਼ਿੰਦਗੀ, ਚਾਹੇ ਉਹ ਸਾਡੀ ਦੁਨਿਆਵੀ ਹਿੱਸੇ ਆ, ਆਤਮਿਕ ਹਿੱਸੇ ਆ, ਸਾਡੀ ਬਾਡੀ ਨੂੰ ਲੈ ਕੇ ਆ, ਕੋਈ ਵੀ ਪਰੇਸ਼ਾਨੀ, ਕਿ ਖੁਦਾ ਨੂੰ ਸਾਡੀ ਚਿੰਤਾ ਆ। ਖੁਦਾ ਸਾਡੀ ਇੱਕ ਹੱਡੀ ਨੂੰ ਵੀ ਨਹੀਂ ਟੁੱਟਣ ਦਿੰਦਾ, ਹੱਡੀ ਵੀ ਨਹੀਂ ਟੁੱਟਣ ਦਿੰਦਾ। ਸੋ ਖੁਦਾ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਸੱਚਮੁੱਚ ਅਸੀਂ ਆਪਣੇ ਆਪ ਨੂੰ ਬੜੇ ਉਹ ਮੰਨ ਧੰਨ ਮੰਨਦੇ ਹਾਂ ਲੋਕ। ਮੈਂ ਆਪਣੇ ਆਪ ਨੂੰ ਧੰਨ ਮੰਨਦੀ ਹਾਂ ਕਿ ਮੈਂ ਖੁਦਾ ਨੂੰ ਚੁਣਿਆ, ਖੁਦਾ ਨੂੰ ਮੈਂ ਨਹੀਂ ਬਲਕਿ ਖੁਦਾ ਨੇ ਮੈਨੂੰ ਚੁਣਿਆ।
ਆਮੀਨ। ਆਮੀਨ।
ਮੈਂ ਆਪਣੇ ਆਪ ਨੂੰ ਬੜੀ ਖੁਸ਼ਕਿਸਮਤ ਸਮਝਦੀ ਹਾਂ ਕਿ ਖੁਦਾ ਨੇ ਮੈਨੂੰ ਚੁਣਿਆ, ਕਿਉਂਕਿ ਜਦੋਂ ਹੁਣ ਮੇਰੇ ਤੇ ਮੁਸ਼ਕਿਲ, ਜਦੋਂ ਮੈਂ ਨਹੀਂ ਸੀ Masih 'ਚ, ਮੈਨੂੰ ਪਤਾ ਨਹੀਂ ਸੀ ਮੈਂ ਕਿਹਦੇ ਨਾਲ ਆਪਣਾ ਦਰਦ ਸ਼ੇਅਰ ਕਰਨਾ ਆ, ਮੈਂ ਕਿਹਦੇ ਨਾਲ ਗੱਲ ਕਰਨੀ ਆ। ਲੇਕਿਨ ਮੈਂ ਹੁਣ ਖੁਦਾ ਦਾ ਧੰਨਵਾਦ ਕਰਦੀ ਹਾਂ ਕਿ ਸੱਚਮੁੱਚ ਉਹ ਭਲਾ ਖੁਦਾ, ਉਹ ਜਿਹੜਾ ਭਲਾਈ ਕਰਨ ਵਾਲਾ ਖੁਦਾ ਮੇਰੀ ਜ਼ਿੰਦਗੀ 'ਚ ਆ। ਮੇਰੀ ਅਗਰ ਜ਼ਿੰਦਗੀ 'ਚ ਕੋਈ ਵੀ ਮੁ- ਕੋਈ ਵੀ ਮੁਸੀਬਤ ਪਰੇਸ਼ਾਨੀ ਆਉਂਦੀ ਹੈ ਤਾਂ ਮੈਂ ਜਾ ਕੇ ਦੱਸ ਸਕਦੀ ਹਾਂ। ਅਸੀਂ ਬਹੁਤ ਸਾਰੇ ਲੋਕ, ਅਸੀਂ ਧੰਨ ਹਾਂ ਉਹ ਸਾਰੇ ਲੋਕ ਜੋ Masih ਨੂੰ ਮੰਨਦੇ ਹਾਂ, ਕਿਉਂਕਿ ਸਾਡੇ ਕੋਲ ਇੱਕ ਸੱਚਾ ਖੁਦਾ ਆ। ਸੋ ਇਹਦੇ ਵਿੱਚ ਅੱਗੇ ਲਿਖਿਆ, ਲਾਸਟ ਮੈਂ ਇਹਦੀ ਆਇਤ ਪੜਾਂਗੀ ਬਾਈ, ਇਹਦੇ ਵਿੱਚ ਲਿਖਿਆ, ਯਹੋਵਾ ਆਪਣੇ ਸੇਵਕਾਂ ਦੀ ਜਾਨ ਦਾ ਮੁੱਲ ਦਿੰਦਾ ਹੈ ਤੇ ਉਸਦੇ ਸਾਰੇ ਸ਼ਰਨਾਰਥੀਆਂ ਵਿੱਚੋਂ ਕੋਈ ਦੋਸ਼ੀ ਨਹੀਂ ਠਹਿਰਾਵੇਗਾ। ਹਾਲੇਲੂਇਆ। ਸੋ ਖੁਦਾ ਦਾ ਧੰਨਵਾਦ ਆ ਇਸ ਵਚਨ ਦੇ ਲਈ।
ਹਾਲੇਲੂਇਆ।
ਦੇਖੋ ਖੁਦਾ ਕਿੰਨਾ ਧੰਨਵਾਦ ਆ। ਉਹ ਕਹਿੰਦੇ ਕਿ ਖੁਦਾ ਨੇ ਸਾਡੀ ਜਾਨ ਲਈ ਮੁੱਲ ਦਿੱਤਾ ਆ, ਹਨਾ। ਅਸੀਂ ਵਚਨ ਚੋਂ ਵੀ ਜਿੱਦਾਂ ਸਭ ਨੂੰ ਪਤਾ ਹੈ, ਸਭ ਲੋਕ ਜਾਣਦੇ ਆ ਕਿ ਖੁਦਾ ਨੇ ਸਾਡੇ ਨਾਲ ਅਜਿਹਾ ਪਿਆਰ ਕੀਤਾ ਕਿ ਉਹਨੇ ਆਪਣਾ ਇਕਲੌਤਾ ਪੁੱਤਰ ਸਾਡੇ ਲਈ ਦੇ ਦਿੱਤਾ। ਸੱਚਮੁੱਚ ਉਹ ਖੁਦਾ ਮਹਾਨ ਹੈ। ਕੋਈ ਵੀ ਅੱਜ ਕੱਲ੍ਹ ਅਗਰ ਦੁਨਿਆਵੀ ਪਿਤਾ, ਮੈਨੂੰ ਨਹੀਂ ਲੱਗਦਾ ਕਿ ਅਗਰ ਤੁਹਾਡਾ ਇਕਲੌਤਾ ਬੇਟਾ ਹੋਵੇ ਤਾਂ ਤੁਸੀਂ ਕਿਸੇ ਲਈ ਕੁਰਬਾਨ ਕਰ ਦਿਓ, ਕੋਈ ਵੀ ਨਹੀਂ ਕਰ ਸਕਦਾ। ਸੋ ਲੇਕਿਨ ਖੁਦਾ ਆ, ਖੁਦਾ ਨੇ ਸਾਡੇ ਨਾਲ ਅਜਿਹਾ ਪ੍ਰੇਮ ਕੀਤਾ, ਉਹਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਤਾਂ ਇਸ ਤੋਂ ਵੱਧ ਕਿ ਉਹ ਸਾਡੇ ਲਈ ਹੋਰ ਕੀ ਕਰ ਸਕਦਾ ਹੈ? ਅਸੀਂ ਫਿਰ ਕਿੱਦਾਂ, ਅਸੀਂ ਕਿੱਦਾਂ ਸੋਚਦੇ, ਅਸੀਂ ਕਿਉਂ ਟੈਨਸ਼ਨ ਲੈਂਦੇ ਹਾਂ? ਅਸੀਂ ਇੱਥੋਂ ਕਿਉਂ ਨਹੀਂ ਸੋਚਦੇ ਕਿ ਖੁਦਾ ਨੇ ਸਾਡੇ ਨਾਲ ਇੰਨਾ ਪਿਆਰ ਕੀਤਾ, ਜਿਹੜਾ ਆਪਣੇ ਪੁੱਤਰ ਨੂੰ ਸਾਡੇ ਲਈ ਦੇ ਸਕਦਾ, ਕਿ ਉਹ ਸਾਡੇ ਲਈ ਛੋਟੀਆਂ-ਛੋਟੀਆਂ ਚੀਜ਼ਾਂ ਨਹੀਂ ਮੁਹੱਈਆ ਕਰਵਾ ਸਕਦਾ? ਅਸੀਂ ਸਭ, ਮੈਂ ਵੀ ਹਾਂ, ਅਸੀਂ ਕਈ ਵੇਲੇ ਰੋਣ ਲੱਗ ਪੈਂਦੇ ਹਾਂ, ਦੁਖੀ ਹੋ ਜਾਂਦੇ ਹਾਂ, ਪਰ ਜ਼ਰੂਰੀ ਆ ਕਿ ਸਾਨੂੰ ਖੁਦਾ ਤੇ ਵਿਸ਼ਵਾਸ ਕਰਨਾ ਚਾਹੀਦਾ, ਕਿਉਂਕਿ ਖੁਦਾ ਦੇ ਵਚਨ 'ਚ ਲਿਖਿਆ ਕਿ ਸੱਚੀਆਂ ਤਸੱਲੀਆਂ ਯਹੋਵਾ ਵੱਲੋਂ ਹੈ। ਸੱਚਮੁੱਚ ਮੇਰਾ ਈਮਾਨ ਹੈ ਕਿ ਤੁਸੀਂ ਜੋ ਵੀ ਅੱਜ ਵਚਨ ਸੁਣਿਆ, ਸਭ ਨੇ ਸਮਝਿਆ ਹੋਣਾ ਕਿ ਸੱਚਮੁੱਚ ਜਿਹੜਾ ਸਾਡਾ ਯਹੋਵਾ ਪਿਤਾ ਆ ਉਹ ਭਲਾ ਆ, ਉਹ ਭਲਾਈ ਕਰਨ ਵਾਲਾ ਪਿਤਾ ਆ।
ਆਮੀਨ।
ਸੋ ਮੈਂ ਧੰਨਵਾਦ ਕਰਦੀ ਹਾਂ ਇਸ ਵਚਨ ਲਈ। ਖੁਦਾ ਆਪ ਨੂੰ ਇਸ ਵਚਨ ਦੇ ਪੜ੍ਹੇ ਤੇ ਸੁਣੇ ਜਾਣ ਤੇ ਬੜੀ ਆਸ਼ੀਸ਼ ਔਰ ਬਰਕਤ ਦੇਵੇ। ਧੰਨਵਾਦ।